ਤੂੰ ਮਾਲਕ, ਤੂੰ ਮਾਲਕ ਜੀ, ਅਸੀਂ ਬੱਚੇ ਤੇਰੇ।
ਇਹ ਕਿਸੇ ਟਾਈਮ ਵੀ ਗਿਰ ਜਾਏਗਾ। ਇਹ ਛੱਤ ਲਿਆਂਦੀ ਹੈ। ਤੁਸੀਂ ਰਾਤ ਨੂੰ ਤੇ ਸੌਂਦੇ ਕਿੱਦਾਂ?
ਤੂੰ ਮਾਲਕ, ਤੂੰ ਮਾਲਕ ਜੀ, ਅਸੀਂ ਬੱਚੇ ਤੇਰੇ।
ਤੇ ਅੱਜ ਇਹਨਾਂ ਨੂੰ ਅਸੀਂ ਆਪਣੀ ਤਰਫੋਂ ਤਕਰੀਬਨ ਦਸ ਲੱਖ ਰੁਪਇਆ ਦੇ ਕੇ ਜਾ ਰਹੇ ਹਾਂ, ਤਾਂ ਕਿ ਇਹ ਪਰਿਵਾਰ ਕਮ ਸੇ ਕਮ ਇਸ ਕੰਡੀਸ਼ਨ ਤੇ ਪਹੁੰਚ ਜਾਣ ਕਿ ਰਹਿਣ ਦੇ ਕਾਬਲ ਹੋਣ, ਰਾਤ ਨੂੰ ਆਰਾਮ ਨਾਲ ਸੌ।
ਓ ਪੱਕੇ ਕੱਚੇ ਝੂਠੇ ਚਾਹੇ ਸੱਚੇ ਤੇਰੇ। ਤੂੰ ਮਾਲਕ, ਤੂੰ ਮਾਲਕ ਜੀ, ਅਸੀਂ ਬੱਚੇ ਤੇਰੇ। ਤੂੰ ਮਾਲਕ, ਤੂੰ ਮਾਲਕ ਜੀ, ਅਸੀਂ ਬੱਚੇ ਤੇਰੇ।
ਜੀ ਆਏ ਨਾ, ਤੇ ਮੇਰੇ ਮਨ 'ਚ ਤੇ ਇਹ ਹੀ ਕਿ ਜਿੱਦਾਂ ਸਾਰੇ ਬੋਲੇ ਸਲਾਰੀਆ ਜੀ ਆਏ ਹੈ, ਇਹ ਕੰਮ ਕਰਕੇ ਗਏ, ਇਹ ਦੱਸ ਕੇ ਗਏ, ਇਹ ਦੱਸ ਕੇ ਇਹ ਕਰਾਂਗੇ। ਮੈਂ ਤੇ ਸੋਚਿਆ ਕਿ ਜਿੱਦਾਂ ਪਹਿਲੇ ਹੋਰ ਵੀ ਆਂਦੇ ਰਹੇ ਬੜੇ, ਮੈਂ ਕਿਹਾ ਇਹ ਵੀ ਕੰਮ ਇਦਾਂ ਹੀ ਹੋਣਾ ਹੈ। <laughs> ਪਰ ਨਹੀਂ, ਮੈਂ ਬਹੁਤ ਸ਼ੁਕਰਗੁਜ਼ਾਰ ਹਾਂ, ਸਾਨੂੰ ਕਿਤੇ ਧੁੱਪੇ ਵੀ ਖੜੇ ਕਰਨ, ਕਿਤੇ ਪਾਣੀ ਦੇ। ਮੈਂ ਇਹਦੇ ਦਿਨ ਰਾਤ ਨਾਰੀ ਸ਼ਕਤੀ ਅਸੀਂ ਪੂਰੇ ਇਹਨਾਂ ਦੇ ਨਾਲ ਹੈ, ਕਿਉਂਕਿ ਇਹ ਆਪਣੀ ਜ਼ਬਾਨ ਦੇ ਪੱਕੇ ਨਿਕਲੇ ਆ, ਇਸ ਕਰਕੇ।
Thank you ਜੀ।